ਸਾਸਤਿਕਾ ਸਾਸਤਿਕਾ ਕਿਵੇਂ ਆਂ ਲਾ ਵੇਤਾ ਹਾਂ ਵਾਵਾ ਠੀਕ ਆ ਠੀਕ ਆ ਹਾਂ ਤੇ ਇੱਥੇ ਬੈਠੇ ਹੋ ਖੁੱਲੇ ਚ ਸਕੂਲ ਚ ਲਾ ਜੰਨੇ ਆ ਬੇਟਾ ਕਿਨੇ ਜਾਈਏ ਵਡੇਰੇ ਮਜ਼ੁਰਗ ਨਹੀਂ ਗਿਆ ਜਾਂਦਾ ਮਾਲਾ ਵਖਾ ਬੰਦਾ ਖੜਾ ਕੋ ਪੈਂਡਾ ਡਾਇਗਾ ਹਾਂ ਹਾਂ ਨਹੀਂ ਉਹ ਤਾਂ ਨਾਲ ਹੀ ਆ ਸਕੂਲ ਤਾਂ ਕਿਹੜੇ ਬੜੀ ਦੂਰ ਉਹ ਬਾੜੀ ਨੂੰ ਨਹੀਂ ਹੋਣੀ ਬੇਟਾ ਤੂੰ ਰਾ ਜਾਂਦਾ ਵੀ ਹੱਥ ਵੇ ਤੁਰਿਆ ਨਹੀਂ ਜਾਂਦਾ ਉਹ ਤਾਂ ਸਾਡੀ ਟੀਮ ਲੈ ਜੂਗੀ ਉਹ ਜਾਂਦੇ ਰਹਿਣਾ ਇੱਥੇ ਜਿਹੜਾ ਆਪਣਾ ਸਮਾਨ ਵਿੱਚ ਅਜੇ ਪਿਆ ਬੇਟਾ ਵੀ ਇੱਥੇ ਵੀ ਸਾਡੇ ਵਦੇ ਸਮਾਨ ਤੋਂ ਡਰ ਲੱਗਦਾ ਵੀ ਸਮਾਨ ਨਾ ਚੋਰੀ ਹੋ ਜਾਵੇ ਕੋਈ ਚੋਰ ਨਾ ਪਾ ਜਾਵੇ ਉੱਥੇ ਆਪਣੀਆਂ ਫਰੀਜਾਂ ਮੰਝੇ ਬੇਟਾ ਕੀ ਕੀ ਚਾਹੀਏ ਨਹੀਂ ਤੇ ਫਿਰ ਹੁਣ ਜਮੀ ਆ ਕੇ ਰਾਤ ਨੂੰ ਫਿਰ ਕੀ ਨਹੀਂ ਆ ਜਾਂਦਾ ਇੱਥੇ ਬੈਰ ਰਹਾਂਦੇ ਤੇ ਉਹ ਤਰਪਾਲ ਹੀ ਕੀਤੀ ਰੱਖਾਂਦੇ ਤਰਪਾਲ ਚ ਬਹਿਣਾ ਤਰਪਾਲ ਚ ਬਹਿਣਾ ਮਾਤਾ ਤੇ ਰੋਟੀ ਪਾਣੀ ਮਿਲਿਆ ਕਿ ਨਾ ਹਾਂ ਸਾਰਾ ਕੁਝ ਮਿਲਦਾ ਇੱਥੇ ਆਪਾਂ ਨੂੰ ਬੈਠੇ ਆਈ ਜਾਂਦਾ ਰੋਟੀ ਪਾਣੀ ਆਈ ਜਾਂਦਾ ਹੈ ਤੇ ਹੋਰ ਪਸ਼ੂਆਂ ਦੀ ਖਰਾਕ ਉਹ ਵੀ ਆਈ ਜਾਂਦੀ ਆਈ ਜਾਂਦੀ ਹੈ ਹਾਂ ਦਾ ਮੈਨੂੰ ਪਛਾਣਿਆ ਕਿ ਨਹੀਂ ਹਾਂ ਪਛਾਣਿਆ ਕਿ ਨਹੀਂ ਪਛਾਣਿਆ ਪਿਛਲੇ ਹੜ ਚ ਮੈਂ ਲੈਂਦਾ ਸੀ ਚੱਕ ਕੇ ਆਉਣਾ ਮੈਨੂੰ ਪਤਾ ਸਾਵਣਾ ਪਤਾ ਸਾਵਣਾ ਮੇਰੀ ਦਾਦ ਹਮਝਦਾ ਹੈ ਹਾਂ ਜੀ ਤੇਰੇ ਨੰਬਰ ਨੂੰ ਜਾਣਨੀ ਆ ਤੇਰੇ ਸਾਹਰਿਆਂ ਨੂੰ ਜਾਣਨੀ ਆ ਕਰਨ ਨਾ ਨੱਥ ਮਾਰ ਕੇ ਸੁਣਾਈ ਨੱਥ ਮਾਰਦੇ ਨਾਲ ਮੇਰੇ ਪਿਓ ਪੱਗ ਵਟਾਈ ਵੀ ਸੁੰਦਰ ਸਿੰਘ ਹਾਂ ਮੈਂ ਸਾਡੇ ਮਾਤਾ ਮੈਂ ਸਾਡੇ ਸਾਰਾ ਛੋਟਾ ਪਰਿਵਾਰ ਹੈ ਬੇਟਾ ਹੈ ਵੀ ਨਹੀਂ ਆ ਕਿੰਨੇ ਜਣੇ ਬੈਠੇ ਇੱਥੇ ਇੱਥੇ ਆਪਣੇ ਤਿੰਨ ਘਰ ਤਿੰਨ ਘਰ ਬੈਠੇ ਆ अच्छा माता आजा <laughs> <laughs> फिर माता माता ਗੱਲ ਸੁਣ ਮੇਰੀ ਇਹ ਚਾਚੀ ਰੇੜਾ ਦੇ ਗਏ ਨੇ ਪਿੰਡ ਨੂੰ ਪਿੰਡ ਮਿਲੇਗਾ ਸਾਰਾ ਸਿੱਧਾ ਪੂਰਾ ਨਹੀਂ ਕਰ ਸਕਦੇ ਜਿੰਨਾ ਜੋ ਬੇਟਾ ਜੀ ਨਹੀਂ ਆਖੂ ਚਲ ਤੂੰ ਜੀ ਆਪਦਾ ਚਲ ਕੋਈ ਨਹੀਂ ਆਪਦਾ ਹਾਂ ਮੇਰੀ ਗੱਲ ਸੁਣੋ ਇੱਥੇ ਮੱਛਰਦਾਨੀ ਵਾਲਾ ਵੀ ਦੇ ਦਿਓ ਨਾ ਫਿਰ ਓਪਨ ਚ ਬੈਠੇ ਹੋਏ ਆ ਆ ਗਈ ਆ ਅੱਛਾ ਤੇ ਉਹ ਲਾ ਕੇ ਫੇਰ ਸੌਣਾ ਹੈ ਨਹੀਂ ਤਾਂ ਬਿਮਾਰ ਹੋ ਜੇਗੀ ਉਹ ਨਹੀਂ ਹੋਣਾ ਅੱਗੇ ਤੱਕ ਬਾਪੂ ਘਰੇ ਢਿੱਲਾ ਪੀ ਆਏ ਢਿੱਲਾ ਫਿਰ ਹੋਰ ਢਿੱਲਾ ਕਰ ਲੈਂਗੀ ਤੂੰ ਨਹੀਂ ਆਪਾਂ ਨੂੰ ਦਾ ਦਾਜ ਕਰਾਵਾਂਗੇ ਕਿ ਬਾਪੂ ਢਿੱਲਾ ਵੀ ਪਰੇ ਘਬਰਾਉਂਦੀ ਨਹੀਂ ਮਾਤਾ ਨਾ ਨਾ ਚੱਲ ਵਧੀਆ ਵਧੀਆ ਕੁਛ ਨਹੀਂ ਆਪਾਂ ਕਹ ਲੈਣਾ ਹੁਣੇ ਨੂੰ ਪਤਾ ਮੇਰਾ ਇਹਦੇ ਤਾਰੂ ਪਾਣੀ ਚੇਸ ਮੇਰਾ ਸਮਾਨ ਕਾੜ ਲੈਂਦਾ ਮੈਂ ਪਾਣੀ ਦੇ ਵਿੱਚ ਮੇਰੀ ਮੰਦੀ ਪਈ ਹੋ ਬਾਤ ਤੇ ਤੁਂ ਜ ਸਕੂਲ ਚ ਲੈ ਚਲੀ ਆਪਣੇ ਨੂਰ ਸ਼ਾਲੇ ਹਾਂ ਜੀ ਤੇ ਸਮਾਨ ਲੈ ਜਣੇ ਤੇ ਚੰਦੇ ਰੋਗੇ ਉਹ ਬਲੂ ਸਕੂਲ ਤੱਕ ਚਾ ਸਮਾਨ ਵੀ ਲੈ ਜੰਦੇ ਨਾਲ ਜਿਹੜਾ ਸਮਾਨ ਆਪਣਾ ਪਾਰ ਪੀਆ ਉੱਥੇ ਸੀ ਨਾ ਇਧਰ ਰਤੀ ਰਹਿੰਦੇ ਨਾ ਹਰ ਰੋਜ਼ ਲੋਸਮੈਂਟ ਕਰਨੇ ਚੋਰਾਂ ਚੋਰਾਂ ਸਾਰੇ ਮੈਂ ਆਹ ਬਾ ਉੱਥੇ ਆਉਣੇ ਫਰੀ ਗਿਆ ਪੰਜਨ ਸਾਰ ਕੁਛ ਪਿਆ ਸੀ ਬੇਟਾ ਕੀ ਕੀ ਚਾਹੀਏ ਫਰਿੱਜ ਦਾ ਵੀ ਫਿਕਰ ਹੈ ਮਾਤਾ ਨੂੰ ਫਰਿੱਜ ਦਾ ਵੀ ਫਿਕਰ ਹੈ ਹਾਂ ਹਰ ਕੋਛੋ ਤੇ ਦੇ ਫ੍ਰਿਜ ਬੰਨਿਆ ਉੱਥੇ ਸੰਗਲੀ ਦੇ ਨਾਲ ਨਾ ਇਹ ਤੇ ਨਾਲ ਜੀ ਸਰੋ ਉੱਥੇ ਚਲ ਆਪਣੇ ਕਿਲਮੇ ਵਾਜੇ ਮੈਂ ਤਾਣੀਆਂ ਦੇ ਲੇਖਾ ਉੱਥੇ ਨਹੀਂ ਜੁਮੇਦਾਰੀਆਂ ਨੇ ਵੇਂਦੇ ਜਿਹੜਾ ਚੋਰ ਹੈ ਨਾ ਨਸ਼ਿਆਰ ਨਹੀਂ ਅਗਲ ਵੇਂਦੇ ਉਹ ਨਾਲ ਢੱਡ ਵੀ ਕਰਨੀ ਨਾ ਤੂੰ ਨਾ ਮੀਂਹ ਚ ਮਰ ਜੀ ਕਿਤੇ ਹੋਰ ਕੀ ਮੈਨੂੰ ਕੌਣ ਮਾਰੇ ਨਹੀਂ ਹੋਵੇ ਜ਼ਿੰਦਗੀ ਦੀਏ ਮੈਨੂੰ ਕੌਣ ਮਾਰੇ ਚੱਲ ਰੱਬ ਦਾ ਧਿਆਨ ਰੱਖਣਾ ਬਿਮਾਰ ਨਾ ਹੋ ਜੀ ਨਹੀਂ ਹੁੰਦੀ ਨਹੀਂ ਹੁੰਦੀ ਨਹੀਂ ਹੁੰਦੀ ਮੇਰੀ ਮਾਂ ਗਉ ਆਹ ਪੈੰਡ ਬੰਨੀ ਖੜੀ ਹੈ ਅੱਛਾ ਜੇ ਬੇਟਾ ਆਹ ਖੜੀਆਂ ਨਹੀਂ ਮਹੀਂ ਹੈ ਸਭ ਮੇਰਾ ਪੋਤਾ ਇੱਥੇ ਰਤੀਤ ਹੋ ਜਾਂਦਾ ਨਾ ਰਾਤ ਨੂੰ ਘਰੇ ਜਾਂਦੀ ਰਹਿੰਦੀਆਂ ਸਵੇਰ ਨੂੰ ਇੱਥੇ ਚੱਲ ਕੋਈ ਲੋੜ ਹੋਈ ਤਾਂ ਦੱਸੀ ਜਾਇਓ ਫਿਰ ਚੱਲ ਵਧੀਆ ਗੱਲ ਹੈ ਸਾਰਾ ਠੀਕ ਹੈ ਠੀਕ